ਸੋਹਣੇ ਦੇਸ਼ ਪੰਜਾਬ ਦੀ ਧਰਤੀ, ਵਧਦਾ ਜਾਂਦਾ ਖਤਰਾ ਏ। ਬੇਦਰਦੀ ਨੇ ਦਰਦਾਂ ਵਾਲਾ ਪਾੜ ਦਿੱਤਾ ਹਰ ਪੱਤਰਾ ਏ। ਬੇਦਰਦੀ ਨੇ ਦਰਦਾਂ ਵਾਲਾ। ਸ਼ਾਂਤ ਰਹਿਣ ਦਾ ਹੁਕਮ ਕਰ ਦਿਓ ਆਪਣੀ ਕੁਦਰਤ ਰਾਣੀ ਨੂੰ। ਆ ਨਿਗਾਹ ਮਿਹਰ ਦੀ ਕਰਕੇ ਦਾਤਾ, ਠੱਲ੍ਹ ਪਾ ਦਿਓ ਪਾਣੀ ਨੂੰ। ਆ ਨਿਗਾਹ ਮਿਹਰ ਦੀ ਕਰਕੇ ਦਾਤਾ। ਨੇਸਤ ਨਾਬੂਦ ਨਾ ਹੋਵੇ ਜੀਵਨ, ਫੜ ਲਓ ਬਾਂਹ ਗਰੀਬਾਂ ਦੀ। ਖੜ੍ਹੀ ਮੁਸੀਬਤ ਪਰਬਤ ਵਰਗੀ, ਪੈ ਗਈ ਮਾਰ ਨਸੀਬਾਂ ਦੀ। ਖੜ੍ਹੀ ਮੁਸੀਬਤ ਪਰਬਤ ਵਰਗੀ। ਹੌਕੇ ਹਾਵੇ ਸੁਣ ਕੇ ਸਾਡੇ, ਭੇਜੋ ਰੁੱਤ ਸੁਹਾਣੀ ਨੂੰ। ਆ ਨਿਗਾਹ ਮਿਹਰ ਦੀ ਕਰਕੇ ਦਾਤਾ, ਰੋਕ ਦਿਓ ਹੁਣ ਪਾਣੀ ਨੂੰ। ਹੜ੍ਹ ਦਾ ਪਾਣੀ ਸਿਰ ਤੇ ਚੜ੍ਹਿਆ, ਜਨਤਾ ਪਈ ਕੁਰਲਾਉਂਦੀ ਏ। ਮੱਝ ਧਾਰਾਂ ਵਿੱਚ ਡੁੱਬ ਚੱਲੇ ਹਾਂ, ਖਲਕਤ ਵਾਸਤੇ ਪਾਉਂਦੀ ਏ। ਮੱਝ ਧਾਰਾਂ ਵਿੱਚ ਡੁੱਬ ਚੱਲੇ ਹਾਂ। ਓ ਬੇਸ਼ੱਕ ਪਾਣੀ ਪਿਤਾ ਬਰਾਬਰ, ਮੰਨਦੇ ਹਾਂ ਗੁਰਬਾਣੀ ਨੂੰ। ਆ ਨਿਗਾਹ ਮਿਹਰ ਦੀ ਕਰਕੇ ਦਾਤਾ, ਰੋਕ ਦਿਓ ਹੁਣ ਪਾਣੀ ਨੂੰ। ਦਰ ਤੇਰੇ ਦੇ ਆਜਜ਼ ਬਣ ਕੇ, ਹਾਂ ਕਰਦੇ ਹਾਂ ਅਰਦਾਸਾਂ ਨੂੰ। ਜੀ ਧੰਨੇ ਵਾਂਗੂੰ ਪਾਰ ਲਾ ਦਿਓ, ਕਰੋ ਪੂਰੀਆਂ ਆਸਾਂ ਨੂੰ। ਭਗਤਾਂ ਵਾਂਗੂੰ ਪਾਰ ਲਾ ਦਿਓ। ਖੁਸ਼ੀਆਂ ਖੇੜੇ ਰੁੱਖ ਨੇ ਤੇਰੇ, ਹੁਣ ਨੀਵਾਂ ਕਰ ਦਿਓ ਟਾਹਣੀ ਨੂੰ। ਨਿਗਾਹ ਮਿਹਰ ਦੀ ਕਰਕੇ ਦਾਤਾ, ਰੋਕ ਦਿਓ ਇਸ ਪਾਣੀ ਨੂੰ। ਹਾਂ, ਨਿਗਾਹ ਮਿਹਰ ਦੀ ਕਰਕੇ ਦਾਤਾ। ਸੁਖੀ ਸੁਖਾਲੀ ਕਰ ਦੋ ਦਾਤਾ, ਇਹ ਨਿੱਕੀ ਜਿਹੀ ਜਿੰਦਗਾਨੀ ਨੂੰ। ਫਸਲਾਂ ਨਸਲਾਂ ਤੇਰੀ ਰਹਿਮਤ ਆ, ਰੱਖੀਏ ਕਾਇਮ ਨਿਸ਼ਾਨੀ ਨੂੰ। ਫਸਲਾਂ ਨਸਲਾਂ ਤੇਰੀ ਕਿਰਪਾ। ਪਿੰਡ ਪ੍ਰਿੰਗੜੀ ਵਾਲਾ ਕਹਿੰਦਾ, ਮੈਂ ਲਿਖ ਦੂੰ ਨਵੀਂ ਕਹਾਣੀ ਨੂੰ। ਆ ਨਿਗਾਹ ਮਿਹਰ ਦੀ ਕਰਕੇ ਸਤਿਗੁਰ, ਠੱਲ੍ਹ ਪਾ ਦਿਓ ਪਾਣੀ ਨੂੰ। ਆ ਨਿਗਾਹ ਮਿਹਰ ਦੀ ਕਰਕੇ ਦਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।